ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਸੀਂ ਹਮਦਰਦ ਟੀਵੀ ਦੇਖ ਰਹੇ ਹੋ, ਮੈਂ ਤੁਹਾਡਾ charnkamalsinghmann। ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਤੋਂ ਸਾਹਮਣੇ ਆ ਰਹੀ ਹੈ। ਮੋਹਾਲੀ ਦੇ ਵਿੱਚ ਇੱਕ ਸਿਰਫਿਰੇ ਆਸ਼ਿਕ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਆਪਣੀ ਪ੍ਰੇਮਿਕਾ ਦੇ ਨਵੇਂ ਬਣੇ ਦੋਸਤ ਨੂੰ ਦੇਖ ਕੇ ਪਾਰਾ ਸੱਤਵੇਂ ਅਸਮਾਨ ਤੇ ਪਹੁੰਚਦਾ ਨੌਜਵਾਨ ਦਾ ਤੇ ਨੌਜਵਾਨ ਵੱਲੋਂ ਤਕਰਾਰ ਕੀਤੀ ਜਾਂਦੀ ਹੈ, ਬਹਿਸ ਹੁੰਦੀ ਹੈ ਤੇ ਮਾਮਲਾ ਹੱਥੋਂ ਪਾਈ ਤੱਕ ਪਹੁੰਚ ਜਾਂਦਾ ਹੈ। ਇੱਥੇ ਹੀ ਨਹੀਂ ਗੱਲ ਰੁਕਦੀ, ਉਸ ਤੋਂ ਬਾਅਦ ਨੌਜਵਾਨ ਵੱਲੋਂ ਤਾੜ-ਤਾੜ ਕਰਕੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਆਪਣੀ ਗਰਲਫ੍ਰੈਂਡ ਕੋਲੋਂ ਪੁੱਛਿਆ ਜਾਂਦਾ ਵੀ ਤੂੰ ਇਹਦੇ ਨਾਲ ਪਾਰਕ ਦੇ ਵਿੱਚ ਕਿਉਂ ਬੈਠੀ ਆ, ਨਵਾਂ ਦੋਸਤ ਬਣਿਆ। ਪੂਰਾ ਮਾਮਲਾ ਦਰਸ਼ਕਾਂ ਦੇ ਨਾਲ ਸਾਂਝਾ ਕਰਾਂਗੇ। ਘਟਨਾ ਕੱਲ ਸ਼ਾਮ 4 ਵਜੇ ਦੀ ਹੈ। ਫੇਜ਼ 4 ਦੇ ਮਦਨਪੁਰ ਚੌਂਕ ਦੇ ਨੇੜੇ ਸਥਿਤ ਇੱਕ ਪਾਰਕ ਦੇ ਵਿੱਚ ਵਾਪਰੀ ਹੈ। ਮਾਫੀ ਚਾਹੂੰਗਾ, ਕਰਨ ਸ਼ਰਮਾ ਨਾਂ ਦਾ ਨੌਜਵਾਨ ਤੇ ਸ਼ੁਭਮ ਨਾਂ ਦੇ ਨੌਜਵਾਨ ਤੇ ਗੋਲੀਆਂ ਚਲਾ ਦਿੱਤੀਆਂ ਨੇ। ਜ਼ਖਮੀ ਸ਼ੁਭਮ ਨੂੰ ਸੈਕਟਰ 32 ਚੰਡੀਗੜ੍ਹ ਦੇ ਜੀਐਮਸੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਮੌਕੇ ਤੇ ਪਹੁੰਚ ਗਈ, ਮਾਮਲੇ ਦੀ ਘੋਖ ਪੜਤਾਲ ਕੀਤੀ ਜਾ ਰਹੀ ਹੈ ਤੇ ਪੁਲਿਸ ਦੇ ਦੱਸਣ ਮੁਤਾਬਕ ਦੇਰ ਰਾਤ ਸ਼ੁਭਮ ਆਪਣੀ ਪ੍ਰੇਮਿਕਾ ਦੇ ਨਾਲ ਪਾਰਕ ਦੇ ਵਿੱਚ ਬੈਠਾ ਸੀ। ਇਸ ਦੌਰਾਨ ਕਰਨ ਸ਼ਰਮਾ ਉੱਥੇ ਪਹੁੰਚ ਜਾਂਦਾ ਹੈ। ਲੜਕੀ ਨੂੰ ਪੁੱਛਿਆ ਜਾਂਦਾ ਹੈ ਵੀ ਤੂੰ ਸ਼ੁਭਮ ਦੇ ਨਾਲ ਕਿਉਂ ਬੈਠੀ ਹੈ? ਲੜਕੀ ਨੇ ਕਰਨ ਨੂੰ ਸਪਸ਼ਟ ਕਰ ਦਿੱਤਾ ਕਿ ਉਹ ਉਸ ਦੇ ਨਾਲ ਕੋਈ ਸਬੰਧ ਨਹੀਂ ਹੈ, ਮੇਰੀ ਮਰਜ਼ੀ ਹੈ, ਮੈਂ ਕਿਤੇ ਵੀ ਜਾ ਸਕਦੀ ਹਾਂ, ਬੈਠ ਸਕਦੀ ਹਾਂ, ਮੇਰਾ ਦੋਸਤ ਹੈ। ਇਸ ਦੌਰਾਨ ਸ਼ੁਭਮ ਨੇ ਕਰਨ ਨੂੰ ਵੀ ਉੱਥੋਂ ਚਲੇ ਜਾਣ ਲਈ ਕਿਹਾ। ਗੱਲ ਵਧਣ ਲੱਗੀ ਤਾਂ ਦੋਹਾਂ ਦੇ ਵਿਚਾਲੇ ਤਿੱਖੀ ਬਹਿਸ ਸ਼ੁਰੂ ਹੋ ਜਾਂਦੀ ਹੈ। ਬਹਿਸ ਤੋਂ ਬਾਅਦ ਮਾਮਲਾ ਹੱਥੋਂ ਪਾਈ ਤੱਕ ਪਹੁੰਚ ਜਾਂਦਾ, ਜਿਸ ਤੋਂ ਬਾਅਦ ਸ਼ੁਭਮ ਅਤੇ ਲੜਕੀ ਪਾਰਕ ਦੇ ਗੇਟ ਤੇ ਪਹੁੰਚਦੇ ਨੇ, ਜਿਸ ਤੋਂ ਬਾਅਦ ਕਰਨ ਵੱਲੋਂ ਪਿੱਛੇ ਤੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਦੋ ਫਾਇਰ ਆਪਣੇ ਲਾਇਸੈਂਸੀ ਪਿਸਤੌਲ ਦੇ ਵੱਲੋਂ ਜਿਹੜੇ ਵਿੱਚੋਂ ਕੀਤੇ ਜਾਂਦੇ ਨੇ। ਇੱਕ ਗੋਲੀ ਸ਼ੁਭਮ ਦੀ ਗਰਦਨ ਤੇ ਤੇ ਦੂਜੀ ਮੋਢੇ ਦੇ ਵਿਚਕਾਰ ਲੱਗਦੀ ਹੈ, ਜਿਸ ਦੇ ਕਾਰਨ ਉਹ ਗੰਭੀਰ ਰੂਪ ਦੇ ਵਿੱਚ ਜਿਹੜਾ ਨੌਜਵਾਨ ਹੈ ਉਹ ਜ਼ਖਮੀ ਹੋ ਜਾਂਦਾ। ਗੋਲੀ ਚਲਾਉਣ ਤੋਂ ਬਾਅਦ ਮੌਕੇ ਤੋਂ ਨੌਜਵਾਨ ਫਰਾਰ ਹੋ ਜਾਂਦਾ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਜਾਂਦਾ ਹੈ। 32 ਸੈਕਟਰ ਦੇ ਵਿੱਚ ਨੌਜਵਾਨ ਨੂੰ ਰੈਫਰ ਕਰ ਦਿੱਤਾ ਜਾਂਦਾ ਹੈ। ਖੋਲ ਬਰਾਮਦ ਕੀਤੇ ਗਏ ਨੇ। ਸ਼ੁਰੂਆਤੀ ਜਾਂਚ ਦੇ ਵਿੱਚੋਂ ਪਤਾ ਲੱਗਿਆ ਕਿ ਇਹ ਦੋ ਗੋਲੀਆਂ ਲਾਇਸੈਂਸੀ ਪਿਸਤੌਲ ਤੋਂ ਚਲਾਈਆਂ ਜਾ ਰਹੀਆਂ ਨੇ, ਚਲਾਈਆਂ ਗਈਆਂ ਸੀ। ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਮੁਕੱਦਮਾ ਦਰਜ ਕਰ ਲਿਆ ਗਿਆ। ਜ਼ਖਮੀ ਸ਼ੁਭਮ ਦੀ ਪ੍ਰੇਮਿਕਾ ਪਹਿਲਾਂ ਕਰਨ ਸ਼ਰਮਾ ਨਾਲ ਸੀ ਕੁਝ ਸਮਾਂ ਪਹਿਲਾਂ, ਉਸ ਤੋਂ ਬਾਅਦ ਉਸਦੀ ਦੋਸਤੀ ਸ਼ੁਭਮ ਦੇ ਨਾਲ ਹੋ ਜਾਂਦੀ ਹੈ, ਰਿਸ਼ਤਾ ਬਣ ਜਾਂਦਾ, ਜਿਸ ਨੂੰ ਲੈ ਕੇ ਦੋਨਾਂ ਦੇ ਵਿਚਕਾਰ ਝਗੜਾ ਸ਼ੁਰੂ ਹੋ ਜਾਂਦਾ। ਮਾਮਲਾ ਮੋਹਾਲੀ ਤੋਂ ਹੈ। ਆਪਸੀ ਸਹਿਚਾਰ ਨੂੰ ਲੈ ਕੇ, ਦੋਸਤੀ, ਗਰਲਫ੍ਰੈਂਡ ਬੁਆਏਫ੍ਰੈਂਡ ਨੂੰ ਲੈ ਕੇ ਇਹ ਗੋਲੀਆਂ ਚਲਾਈਆਂ ਗਈਆਂ ਨੇ ਨੌਜਵਾਨ ਕਰਨ ਸ਼ਰਮਾ ਵੱਲੋਂ ਸ਼ੁਭਮ ਦੇ ਉੱਪਰ। ਪਹਿਲਾ ਰਿਸ਼ਤਾ ਕਰਨ ਦੇ ਨਾਲ ਸੀਗਾ, ਉਸ ਤੋਂ ਬਾਅਦ ਦੋਸਤੀ ਲੜਕੀ ਦੀ ਸ਼ੁਭਮ ਦੇ ਨਾਲ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕਰਨ ਸ਼ਰਮਾ ਜਿਹੜੀਆਂ ਦੋ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ, ਜਾਂਚ ਕੀਤੀ ਜਾ ਰਹੀ ਹੈ, ਪੜਤਾਲ ਕੀਤੀ ਜਾ ਰਹੀ ਹੈ ਤੇ ਕਾਰਵਾਈ ਕਰਨ ਦੇ ਲਈ, ਉਸ ਨੂੰ ਗ੍ਰਿਫਤਾਰ ਕਰਨ ਦੇ ਲਈ ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਸੋ ਦਰਸ਼ਕਾਂ ਨੂੰ ਅਪੀਲ ਕਰਾਂਗੇ, ਇਸ ਮਾਮਲੇ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ।